ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਨਵੂ ਹੋ ਗਈ ਆ ਤਿਆਰ, ਆਪਾਂ ਵੀ ਹੋ ਗਏ ਆ ਤੇ ਅਸੀਂ ਚੱਲੇ ਆ ਨਵੂ ਦੀ ਭੂਈ ਕੋਲ।
ਮੰਮਾ, ਮੈਂ ਅੱਜ ਨਿਊ ਕੱਪੜੇ ਪਾਏ।
ਹਾਂ, ਨਵੂ ਨੇ ਪਾਏ ਆ ਨਿਊ ਕੱਪੜੇ, ਸੋਹਣੀ ਲੱਗਣ ਡਈ ਆ।
ਮੰਮਾ, ਮੈਨੂੰ ਵੀ ਸਕੂਟਰੀ ਚਲਾ ਦਿਓ, ਮੈਨੂੰ ਸਿਖਾ ਦਿਓ।
ਉਹ ਵੀ ਅੱਜ ਸਕੂਟਰੀ ਵਾਲਾ, ਉਹ ਉਹਨੇ ਚਾਬੀ ਵੀ ਕੱਢ ਲਈ ਆ। ਮੰਮੀ ਵੀ ਹੋ ਗਈ ਆ ਤਿਆਰ।
ਪਿੱਛੇ ਹੀ ਨਹੀਂ ਬਹਿੰਦਾ ਤੇ ਫਿਰ ਮੈਂ ਸਿੱਖ ਲੈਣੀ। ਚਾਬੀ ਵੇਖ।
ਹਾਂ, ਚਲੋ ਜੀ ਚਲੀਏ,
ਮੰਮਾ, ਪਿੱਛੇ ਹੀ ਨਹੀਂ ਬਹਿੰਦਾ ਤੇ ਮੈਂ ਸਿੱਖ ਲੈਣੀ ਸੀ। ਆ ਲਾ ਦੂ ਚਾਬੀ। ਮੰਮਾ, ਗਲਵਸ ਪਾ ਲਓ।
ਚਾਬੀ ਲਾਓ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਆ ਡੇਰਾ ਬਾਬਾ ਨਾਨਕ
ਮਨਪ੍ਰੀਤ, ਤੂੰ ਵੀ ਉੱਤਰ ਜਾ।
ਤੇ ਇੱਥੋਂ ਲੈਣ ਲੱਗੇ ਆ ਆਪਾਂ ਸਮਾਨ।
ਤੇ ਅਜੇ ਡੱਬਾ ਵੀ ਲਿਆਉਣਾ।
ਕਿੱਥੋਂ ਲੈਣਾ ਡੱਬਾ? ਉਹ ਅੱਗੇ ਵੇਖ ਲੈਨੇ ਆ।
ਆ ਮੈਂ ਥੱਲੇ ਉਤਰਨਾ ਵਾ।
ਤੇ ਹਾਂ, ਉਤਰਦੇ ਆ, ਉਤਰਦੇ ਆ ਆਪਾਂ ਡੇਰੇ ਚੌਂਕ 'ਚ। ਮੰਮੀ, ਇਹ ਮੁੰਡਾ ਉਤਰ ਗਿਆ ਜੇ ਥੱਲੇ। ਠੰਡ ਤੇ ਬੜੀ ਜ਼ਬਰਦਸਤ ਲੱਗੀ, ਪਰ ਕੋਈ ਨਹੀਂ, ਚਲੋ। ਮੂੰਹ ਤੇ ਲਾਲ ਹੋ ਗਿਆ ਪੂਰਾ, ਚਲੋ ਕੋਈ ਨਹੀਂ। ਤੇ ਹੱਥਾਂ ਦੀ ਵੀ ਮਾੜੀ ਹਾਲਤ ਆ, ਲਾਲ ਹੋ ਗਏ ਆ ਪੂਰੇ, ਸੁੰਨ ਹੋ ਗਏ ਆ। ਸਕੂਟਰੀ ਚੱਲਦੇ ਆ ਆਹ ਹਿੱਲ ਜਾਂਦਾ, ਲੱਥ ਜਾਂਦਾ, ਸਿਰ ਵੀ ਠਰ ਗਿਆ। ਕੋਈ ਨਹੀਂ। ਤੇ
ਮੈਂ ਵੀ ਬੜਾ ਖਾਣਾ ਇਹਨੂੰ ਇੱਧਰ ਆ।
ਮੇਰਾ ਦਸਤਾਨਾ ਡਿੱਗ ਗਿਆ ਥੱਲੇ। ਤੇ ਚਲੋ ਮਿਲਦੇ ਆ ਜੀ ਹੁਣ ਤੁਹਾਨੂੰ ਅੱਗੇ ਅੱਗੇ। ਠੰਡ ਬੜੀ ਹੈ ਦਸਤਾਨਿਆਂ ਕਰਕੇ ਤੇ ਵੀਡੀਓ ਵੂਡੀਓ ਨਹੀਂ ਬਣਦੀ।
ਆਈ ਕੱਲਾ ਲੈਣੀ ਹੈ।
ਮਿਲਦੇ ਆ। ਹਾਂ, ਨਹੀਂ, ਮੈਂ ਨਹੀਂ ਲੈਣੀ।
10 ਵਾਲੀ ਲਿਆ।
ਠੀਕ ਹੈ, ਲੈ।
ਤੇ ਲੈ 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 ਤੇ ਗਿੱਟ ਕੇ ਗਿੱਟ ਕੇ ਲੈ ਲਾ।
Fresh popcorn.
ਇਹਨੂੰ ਕਿ 10 ਵਾਲੀ ਗਿੱਟ ਕੇ ਦੇ ਦੇ। ਇੱਕ ਤਾਂ ਲੈਣੀਆਂ ਮੈਂ ਜੁੱਤੀਆਂ।
ਲਾ ਕੇ ਪਾ ਦੇ।
ਮਨਕੀਰਤ, ਇੱਥੇ ਖਲੋ, ਸੇਕ ਦੇ ਲੱਗ ਨਾ ਚਿੜੀ ਠਰ ਗਏ ਨਿਆਣੇ।
ਕਹਿੰਦਾ
ਇੱਥੇ ਸੇਕੋ, ਭੱਠੀ ਬਲਦੀ ਉਹਨਾਂ ਦਾ ਕਵਿਆ ਵਾ ਤੇ ਸੇਕਣ ਦੀ, ਮੇਰੇ ਹੱਥ ਲਾਲ ਹੋ ਗਏ ਆ।
ਡੱਬਾ ਕਿੰਨੇ ਕੁ ਦਾ ਆਊਗਾ?
ਵੇਖ ਲੈ,
ਮੰਮੀ ਸਾਡੇ ਨਵਾਂ ਤੇ ਮੈਨੂੰ ਨਾ ਤੇ ਉਹ ਵੀ ਲੈ ਲਾ।
ਹੂੰ। ਕੀ?
ਉਹ ਕੀ ਕਹਿੰਦੇ, ਉਹਦਾ ਨਾਂ ਹੀ ਨਹੀਂ ਪਤਾ, ਲੇਕਿਨ ਵੇਖੀ ਆ।
ਹੂੰ ਹੂੰ।
ਆ
ਚਿੜਵੜੇ ਕਹਿੰਦੇ ਪੁੱਤ ਇਹਨੂੰ।
ਚੜੋੜੇ।
ਲੈ ਲਈ, ਚੁੱਪ ਕਰ ਜਾ, ਰੌਲਾ ਨਹੀਂ ਪਾਈਦਾ।
ਮੰਮੀ, ਪਤਾ ਕੀ ਆਏ।
ਹੂੰ। ਆ ਲੈ ਮੈਂ।
ਉਹ ਉਛਲ ਡੈ ਪਏ ਜੇ।
ਆ ਲੈ ਡੱਬਾ ਲਿਆ, ਫਿਰ ਵੇਖ ਲੈਂਦੀ।
ਇਹ ਅੱਧਾ ਕਿਲੋ ਹੋ ਜਾਣਗੇ ਇਹਨਾਂ ਦੇ। ਥੋ ਆਓ, ਤੁਹਾਡਾ ਭਲਾ ਜੇ ਥੱਲੇ ਜਾਈ ਜਾਂਦੇ ਇਹ ਤੇ।
ਦਸਤਾਨਾ ਟੁੱਟ ਗਿਆ।
ਆਓ ਤੁਹਾਡਾ ਭਲਾ ਹੋ ਜੇ।
ਜਾਂ ਇਹਨੂੰ ਮੈਨੂੰ ਫੜਾ, ਮੈਂ ਲੈ ਆਵਾਂ, ਨਹੀਂ ਤਾਂ ਕਿਤੇ ਤੂੰ ਫਿਰ ਇੱਥੇ ਖਲੋ ਜਾ।
ਮੇਰੇ ਨਾਲ ਨਿਆਣਿਆਂ ਨੇ ਜਾਣਾ ਦਾਦਾ ਵਰਗੇ।
ਆ ਤੇ ਖਲੋ ਜਾ, ਇੱਥੇ ਖਲੋ ਜਾ ਨਾ।
ਨਬੂ, ਇੱਥੇ ਆ ਜਾ ਪੁੱਤਰ ਓਏ। ਬਾਰਿਸ਼ ਹੋਣ ਡੈ ਪੈਂਦੀ ਆ।
ਨਜ਼ਾਰਾ।
ਚਿੜੀਆਂ।
ਮੈਂ ਖਾਣੀ ਆ।
ਕੀ ਖਾਣਾ ਵਾ? ਆ।
ਹਾਂ। ਮੰਮਾ, ਕੀ ਹੈ? ਮੰਮਾ, ਕੀ ਆ?
ਆ ਲੈ ਮਨ ਕਿੱਤ।
ਹਾਂ ਮੰਮਾ, ਪੋਸਟਰ ਉਹ ਵੇਖੋ। ਓਏ, ਨਹੀਂ ਵੇਖੂੰਦਾ।
ਆ ਲੈ।
ਅਜ਼ਾਨਾ ਲਾ ਦੇ।
ਤਾਨਾ ਨਹੀਂ ਲਾਉਣਾ। ਚਲੋ, ਹੋ ਗਿਆ ਖਾਲੀ।
ਆ ਲੂਣ ਨਾ ਉੱਥੇ ਪਾ ਦਿੰਦੇ ਹਨਾ।
ਓਏ, ਇਹਦੇ ਵਿੱਚ ਪਾਇਆ ਹੁੰਦਾ ਮੇਰੇ ਖਿਆਲ ਲੂਣ ਤੇ ਰੇਤ ਪਾਈ ਹੁੰਦੀ ਆ।
ਮੈਂ ਲਾਲ ਫੇਰ ਦੋਨੋਂ।
ਉਹ ਤਾਂ ਨਹੀਂ, ਠੰਡ ਬੜੀ ਹੈ, ਦਸਤਾਨਾ ਨਹੀਂ ਲਾਉਣਾ, ਬੱਚੇ ਪੈਣਾ ਨਹੀਂ ਆ, ਹੱਥ ਲਾਲ ਹੋ ਜਾਣੇ ਆ। ਹੋ ਗਈ ਚੱਕ ਡਈ ਖਾਣ। ਮੰਮੀ ਗਈ ਆ ਇੱਧਰ।
ਉਹਦੇ ਫੁੱਲੜੀਆਂ।
ਹਾਂਜੀ, ਕਿਹੜੀਆਂ? ਫੁੱਲ ਵੜੀਆਂ।
ਮੰਮਾ, ਤਾਂ ਮੇਰਾ ਮਨ ਹੀ ਉਹ ਲਵਾਂ।
ਹਾਂ।
ਕੀ ਕਹਿੰਦੇ ਆ ਉਹਨਾਂ ਲੜੋੜੀਆਂ।
ਅੱਛਾ, ਚਲੋ ਹੁਣ ਮਿਲਦੇ ਹਾਂ ਅੱਗੇ।
ਮੰਮਾ, ਆ ਵੇਖੋ ਫੁੱਲੂ।
ਰਾਜਵੀਰ ਸਿੰਘ।
ਕੀ ਪਾਇਆ ਵਾ?
ਪਤੋੜੇ ਖਾਓ, ਪਤੋੜੇ, ਬ੍ਰੈਡ ਵਾਲਾ ਪਤੋੜਾ।
ਮੇਰੀ ਵਾਰੀ, ਓਕੇ।
ਪਲੇਟਾਂ ਹੀ ਪਲੇਟਾਂ ਕਰਤੀਆਂ ਮੇਰੇ ਅੱਗੇ। ਉਹ ਡੇ ਪਿਆ ਖੇਡਣ ਕੈਰਮ।
ਆ ਲੈ ਚੁੱਕ ਆ, ਖਾਓ ਗਰਮ ਗਰਮ ਨਾ ਪਈ।
ਆ ਚੱਕ ਲੋ ਬਸ। ਕੌਣ ਗਿਰੇਗਾ?
ਨਬੂ, ਪਹੁੰਚੇ ਆਪਣੇ ਟੰਗ ਪਾ। ਨਬੂ, ਪਹੁੰਚੇ।
ਓਏ, ਇਹ ਕੀ ਬੋਲਦਾ?
ਮੰਮਾ, ਮੈਂ ਨਾ ਜ਼ਿੰਦਗੀ 'ਚ ਨਾ ਇੰਨੇ ਇੰਨੇ ਛੋਟੇ ਬੈਂਗਣ ਵੇਖੇ ਹਨਾ, ਵੱਡੇ ਵੀ ਹੁੰਦੇ ਆ ਨਾ, ਦਿਖਾਵਾਂ ਅੱਜ।
ਹਾਂ। ਹਾਂਜੀ, ਹਾਂ। ਅੱਛਾ, ਬੈਂਗਣ ਅਜੇ ਵੀ ਹੈਗੇ ਮੀਨਾ ਕੇ?
ਚੱਲਦੇ ਮੰਮੀ, ਇਹ ਦੇਖੋ, ਬੈਂਗਣ ਲੈ ਲਈਏ।
ਹਾਂ।
ਮੰਮਾ, ਲੈ ਲੈ।
ਨਹੀਂ ਨਹੀਂ ਨਹੀਂ, ਤੋੜੀ ਨਾ। ਦਿਖਾ ਕਿਹੜਾ ਬੈਂਗਣ। ਹਾਂ, ਸੁੰਦਰ ਏ, ਅਤੀ ਸੁੰਦਰ ਏ। ਦੋ ਆ।
ਤਿੰਨ ਤਿੰਨ। ਮੰਮਾ, ਮੈਂ ਪਤੰਗ ਲਾਉਣੀ ਆ।
ਦੋ ਤਿੰਨ ਹੋਊਗਾ।
ਮੰਮਾ, ਇੰਨਾ ਦਿਨ ਆਵਲਾ।
ਪੱਤਾ ਤਾਂ ਕਰੀ ਨਾ ਉੱਪਰ ਵਾਲਾ। ਹਾਂ।
ਸਾਰੇ ਸਾਰੇ ਵੇਖੋ।
ਸਾਡੇ
ਚਲੋ, ਇਹ ਦੇਖੋ ਮੰਮੀ, ਇਹ ਦੇਖੋ, ਇਹ ਦੇਖੋ।
ਹਾਂ।
ਹਾਂਜੀ, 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 ਹਾਂਜੀ।
ਇੱਡੇ ਕੁ ਅਮਰੂਦ ਕੱਚੇ ਹੁੰਦੇ ਆ ਨਾ?
ਹਾਂ।
ਇੱਧਰ ਪੱਕੇ ਆ।
ਪੱਕੇ ਆ।
ਪੱਕੇ ਆ, ਛੋਟੇ ਛੋਟੇ ਹੀ। ਹਨਾ?
ਓਏ ਫੁੱਲੂ, ਰੁਕ ਜਾ। ਰਾਜਵੀਰ, ਰਾਜਵੀਰ, ਖੜੀ, ਖੜੀ, ਖੜੀ। ਹਜੇ ਕਿੱਥੋਂ ਫਿੱਕੇ, ਛੋਟੇ ਆ ਪੁੱਤ ਹਜੇ।
ਮੰਮਾ, ਉਹ ਤਾਂ ਪੱਕੇ ਆ, ਹਨਾ?
ਨਹੀਂ।
ਪੱਕੇ।
ਨਹੀਂ ਪੱਕੇ।
ਇੱਧਰ ਆਓ।
किसकी ईंट मारेगा?
ਮੰਮਾ, ਇੱਧਰ ਆਓ। ਅੱਕਾ ਬੱਬੇ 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 ਬੂਰੇ ਸੋ ਸੋ ਕਾ ਲੱਗਾ ਧਾਗਾ। ਦੌੜ ਨਿਕਲ ਕੇ ਭਾਗਾ। ਦੌੜ ਕੇ ਬੀਬੀ ਦਾਦੀ ਦੀ।
ਮਨਕੀਰਤ ਕਿੰਨਾ ਧਿਆਨ ਨਾਲ ਸੁਣਨ ਡਿਆ।
ਬੇਸ।
ਰਾਮਾ। ਮਨਕੀਰਤ।
ਮੈਂ ਤੁਹਾਨੂੰ ਐਡੀਆਂ ਕੁ ਮਿਰਚਾਂ
ਦੇਖੋ ਮੈਂ ਉਹ ਤਿਲਕਣਾ ਪਈ, ਡਿੱਗਣਾ ਪਈ, ਡਿੱਗਣਾ ਪਈ।
ਆ ਵੱਡੀਆਂ ਵਾ, ਹਨਾ?
ਅੱਛਾ।
ਆ ਤੇ ਵੱਡੀਆਂ।
ਅੱਛਾ।
ਸ਼ਕਤੀਮਾਨ ਬਣਾ ਲਾਂਗੇ, ਕਿੱਦਾਂ ਮਾਰ।
ਕਿੱਥੇ ਆ? ਹਾਂ, ਮਿਰਚਾਂ। ਠੀਕ ਆ, ਹੁਣ ਤੂੰ ਗੋਡੇ ਸਾਰੇ ਲਬੇੜ ਲਏ ਆ। ਠੀਕ ਆ।
ਸ਼ਕਤੀਮਾਨ ਬਣਾ ਲਾਂਗੇ।
ਸ਼ਕਤੀਮਾਨ ਕਿੱਥੇ ਆ?
Happy New Year!
ਹੁਣ ਇੱਥੇ ਕੀ ਰਹਿ ਗਿਆ ਏ? ਮੀਨਾ ਨੇ ਵੀ ਕਿੱਥੇ ਕਿੱਥੇ ਜਾ ਕੇ ਸਬਜ਼ੀ ਬੀਜੀ ਏ।
ਫੋਟੋ ਪੇੜ ਨਾਲ ਖਿੱਚ ਕੇ ਨਾ ਉਹ ਪਾਉਣੀ ਆ, ਹਨਾ? ਉਦੋਂ ਮੈਂ ਇੱਥੇ ਨਾਲ ਹੀ ਖਿਚਾ ਦਿੰਦੀ। ਪਤੰਗ ਲਾਉਣੀ ਆ। ਮੈਂ ਇੱਥੇ ਦੁਖਣ ਡਿਆ ਪਿਆ ਵਾ।
ਕੀ ਦੁਖਣ ਡਿਆ ਪਿਆ?
ਜਦੋਂ ਮੈਂ ਮੰਮੀ ਨਾਲ ਉਹ ਕਟਾਉਂਦੀ।
ਫੁੱਲੇ ਹੋਣੀ, ਕੰਮ ਔਖਾ ਹੀ ਏ ਇਹਨਾਂ ਦਾ। ਨਾ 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 ਨਾ। नींबू का खट्टा मीठा अचार डाले सिस्टर जी, डाले। ਉਹ ਵੀ ਕੀ ਕਰਨ ਡੇ? ਕੈਰਮ ਬੋਰਡ ਖੇਡਣ ਡੇ।
ਅੱਗੋਂ ਵੇਖ ਲਈ ਮਿਰਚ ਜੇ ਘੱਟ ਵੱਧ ਹੋਇਆ।
ਬਣਾਇਆ ਫਿਰ ਮੈਂ ਚੈੱਕ ਕਰਕੇ ਦੱਸਣਾ ਈ। ਚੈੱਕ ਨਹੀਂ ਕੀਤਾ ਜੇ? ਡੋਲੂ ਭਰ ਦੇ, ਫਿਰ ਚੈੱਕ ਘਰ ਜਾ ਕੇ ਹੋ ਜਾਏਗਾ।
ਆਹੋ। ਉਹਨੂੰ ਤਾਂ
ਮੈਂ ਭਾਵੇਂ ਖਾਵਾਂ ਨਾ ਜਾ ਕੇ। ਨਹੀਂ, ਥੋੜ੍ਹਾ ਜਿਹਾ ਹੀ ਪਾਈਂ ਮੀਨਾ, ਵਾਧੂ ਆ। ਹੈਂ? ਵਾਧੂ ਆ, ਖੰਘ ਲਵਾਉਣੀ ਆ।
ਕਰਦੀ ਫਿਰਦੀ, ਨਾਲੇ ਡੋਲੂ।
ਨਾ, ਨਾ, ਬਸ, ਬਸ।
ਨਾਲੇ ਅਚਾਰ।
ਬਸ, ਬਸ ਮੀਨਾ, ਬਸ, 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 ਬਸ। ਮੈਂ ਹੀ ਖਾਣਾ, ਇਹ ਕੋਈ ਵੀ ਨਹੀਂ ਖਾਂਦੇ ਖੱਟਾ ਮਿੱਠਾ। ਹੈ ਨਾ ਮਨਕੀਰਤ? ਹਾਂ।
ਹਾਂ।
ਲਓ ਜੀ।
ਚੱਲ, ਖਾਲੀ ਡੋਲੂ ਵੀ ਨਹੀਂ ਭੇਜੀ ਦਾ, ਭਾਂਡਾ ਵੀ ਨਹੀਂ ਦੇਈ ਦਾ।
ਇਹ ਫਿਰ ਬੰਦ ਹੋ ਗਿਆ ਸੀ।
ਖਾਲੀ ਭਾਂਡਾ ਵੀ ਨਹੀਂ ਦੇਈ ਦਾ।
ਖੱਟਾ ਪਾ ਕੇ।
ਖੱਟਾ ਪਾ ਕੇ ਦੇ ਦਿੱਤਾ ਈ ਓ।
ਨਹੀਂ, ਵਿੱਚ ਮਿੱਠਾ ਵੀ ਆ।
ਹਾਂ, ਖੱਟਾ ਮਿੱਠਾ।
ਆਹੋ, ਸਾਰਾ ਕੁਝ ਹੀ ਆ।
ਸਹੀ ਆ।
ਆਹ ਕਰਨ ਡਈ ਆਂ, ਭੂਤ ਨੂੰ ਘੁਮਾਣ ਡਈ ਆਂ। ਦੱਸ ਕੀ ਫਾਇਦਾ ਹੋਇਆ? ਫਾੜਤੀ ਗੁੱਡੀ। ਕਿਹੜਾ ਰਹਿ ਗਿਆ ਹੁਣ? कौन सा? ये वाला? ਖੋਲ ਤਾਂ ਕਰ ਬੁੱਲੂ। ਨਵੂ, ਇਹ ਕੀ ਹੋਣ ਡਿਆ ਏ? ਪੈ ਗਿਆ ਮੀਨਾ। ਉਹਨੇ ਡੱਬਾ ਵੇਖ ਲਿਆ, ਬਾਂਟਿਆ ਦਾ ਤੇ ਉਹੀ। ਜਾਣ ਕੇ ਦੇ ਚੁੱਕਾ, ਚੁੱਪ ਕਰ ਜਾ। ਆ ਲੈ, ਆ ਲੈ, ਰੱਖ ਦੇ, ਰੱਖ ਦੋ, ਰੱਖ ਦੋ, ਰੱਖ ਦੋ।
ਦੇ ਜੂਗਾ, ਦੇ ਜੂਗਾ।
ਉਹ ਵੇਖ ਲਾ ਮੰਮੀ ਉਧਰ, ਮੰਮੀ ਉਧਰ ਵੇਖਿਓ, ਉਧਰ ਵੇਖਿਓ।
ਦੇ ਜੂਗਾ ਪੁੱਤ, ਦੇ।
ਅੱਖ 'ਚ ਨਾ ਪਵਾ ਲਿਓ।
ਪੱਤੇ ਹੀ ਨਿਕਲਦੇ, ਅਮਰੂਦ ਤਾਂ ਕੋਈ ਨਿਕਲ ਗਿਆ।
ਓਹੋ, ਪੱਤੇ ਸਾਰੇ ਝੜ ਗਏ ਹੇਠਾਂ।
ਅਮਰੂਦ ਨਹੀਂ ਨਿਕਲਦਾ।
ਆ ਲੈ, ਆ ਲੈ।
ਮੰਮਾ, ਲੱਗਣ ਡਿਆ ਪੱਕਾ ਵਾ, ਹੈ ਨਾ? ਮੰਮਾ, ਮੈਂ ਵੀ ਖਾਣੀ ਆ। ਉਹ ਕੀ ਆ? ਲੈ, ਕੱਚਾ ਹੈਗਾ। ਉਹ ਕੀ ਆ ਮੰਮਾ?
ਅਮਰੂਦ। ਫੋਨ ਕੀ ਕਰਨਾ? ਰੋਟੀ ਖਾਓ। ਹਾਂ, ਇਹ ਕੀ ਹੋਣ ਡਿਆ ਏ? ਚਲੋ ਚਲੀਏ, ਚਲੋ, ਚਲੋ। ਪਾਓ ਗਲਵਸ। ਹਾਂਜੀ। ਓਏ, ਆਈਫੋਨ ਦਾ ਕਵਰ? ਕਿਹਦਾ ਆਈਫੋਨ ਦਾ ਕਵਰ? ਚਲੋ ਚਲੀਏ।
ਉਹ ਪੈਸੇ ਤੇ ਗਿਰ ਗਏ ਤੁਹਾਡੇ।
ਚਲੋ ਨਵੂ, ਪਹੁੰਚੋ ਗੇਟ ਲਾਗੇ।
नज़ारा, कितनी सारी गाय,
ਇੱਧਰ ਵੀ ਆ।
ਕਿੰਨੀ ਗਾਈ।
ਹਾਂਜੀ।
ਟੱਟੀਆਂ ਕਰਦੀ ਕਿੰਨੀਆਂ। ਦੇਖੋ, ਪਾਣੀ ਪੀਂਦੀ ਆ।
ਹਾਂ, ਪਾਣੀ ਵੀ ਆ ਨਾ ਲਾਗੇ।
ਦੇਖੋ, ਹੋਰ, ਉਹ
ਇਹਨਾਂ ਨੇ ਵੀ ਬੋਰ ਬੂਰ ਕਰਾਇਆ ਹੋਊਗਾ। ਹਾਂ, ਵੇਖ ਲਈ, ਵੇਖ ਲਈ ਪੁੱਤ ਬੱਕਰੀ।
ਗੱਡੀ ਲੰਘਣ ਲੱਗੀ ਮਨਕੀਰਤ। ਪਤਾ ਨਹੀਂ ਕਿਹਦੀ ਆ। ਮਨਕੀਰਤ ਦਾ ਨਿੱਕਾ ਜਿਹਾ ਹੱਥ। ਨਹੀਂ ਨਹੀਂ, ਆਪਾਂ ਹੌਲੀ ਹੌਲੀ ਜਾਣਾ ਵਾ ਨਾ। ਲੋ ਜੀ, ਘਰ ਪਹੁੰਚ ਗਏ ਆਪਾਂ ਤੇ ਪਹੁੰਚ ਗਏ ਅਸੀਂ ਕੁਛ 3 ਕੁ ਵਜੇ ਲਾਗੇ ਪਹੁੰਚ ਗਏ ਅਸੀਂ ਘਰ। ਠੰਡ ਤੇ ਬੜੀ ਲੱਗੀ ਤੇ ਚਲੋ ਕੋਈ ਨਹੀਂ, ਫਿਰ ਵੀ ਜਾਣਾ ਸੀ। ਤੇ ਨਿਆਣਿਆਂ ਦੇ ਕੱਪੜੇ ਆਪਾਂ ਬਦਲਤੇ ਆ, ਉਹਨਾਂ ਨੂੰ ਬਿਠਾਤਾ ਰਜਾਈ 'ਚ। ਤੇ ਹੁਣ ਲੱਗੇ ਆ ਜੀ ਕੰਮ ਕਰਨ ਰੋਟੀ ਪਾਣੀ ਦਾ ਰਾਤ ਦੀ ਦਾ। ਤੇ ਠੰਡ ਬੜੀ ਹੈ, ਅਜੇ ਧੁੱਪ ਨਹੀਂ ਲੱਗੀ ਬਿਲਕੁਲ ਵੀ, ਹਵਾ ਲੱਗਣ ਡਈ ਬਹੁਤ ਜ਼ਿਆਦਾ। ਤੇ ਮਿਲਦੇ ਹਾਂ ਜੀ ਕੱਲ੍ਹ ਦੇ ਵਲੋਗ 'ਚ। ਧੰਨਵਾਦ।